ਹੈ।
ਅੱਜ ਸਾਡੀ ਨਾ ਇੱਕ ਮੀਟਿੰਗ ਜੁਆਇੰਟਲੀ ਹੋਈ ਹੈ ਸਕ੍ਰੈਪ ਐਸੋਸੀਏਸ਼ਨ ਨਾਲ, ਮੰਦੀ ਖੜੇ ਨਾਲ ਮੇਰੇ ਤੇ ਸਾਡੇ ਐਗਜ਼ੈਕਟਿਵ ਮੈਂਬਰ ਫਰਨੀਚਰ ਐਸੋਸੀਏਸ਼ਨ ਦੇ। ਇੱਕ ਅਸੀਂ ਜੁਆਇੰਟਲੀ ਮੀਟਿੰਗ ਕੀਤੀ ਹੈ ਅੱਜ, ਜਿਹਦੇ ਵਿੱਚ ਅਸੀਂ ਵਾਰ-ਵਾਰ ਜਿਹੜੀ ਅਸੀਂ ਗੱਲ ਕਰਦੇ ਆ ਰਹੇ ਹਾਂ ਪਿੱਛੋਂ ਵੀ ਸਾਨੂੰ ਜਿਹੜਾ ਮਾਲ ਚਾਹੀਦਾ ਪ੍ਰੋਪਰ ਡਾਕੂਮੈਂਟਸ ਦੇ ਨਾਲ ਚਾਹੀਦਾ। ਔਰ ਇਸ ਗੱਲ ਦਾ ਬਹੁਤ ਵੱਡਾ ਇਸੀ ਇਸ਼ੂ ਅੱਜ ਸਾਡੇ ਕੋਲ ਕ੍ਰੀਏਟ ਹੋਇਆ ਸੀਗਾ ਵੀ ਜਿਹੜਾ ਪ੍ਰੋਪਰ ਡਾਕੂਮੈਂਟ ਪਿੱਛੋਂ ਲੱਗ ਕੇ ਆ ਰਿਹਾ, ਕੰਡਾ ਪਰਚੀ ਜਾਂ ਬਿਲਟੀ ਜਾਂ ਅਕਾਊਂਟਸ ਦੇ ਵਿੱਚ ਜਿਹੜੀ ਪੇਮੈਂਟ ਜਾ ਰਹੀ ਆ ਜਾਂ ਜਿਹੜੀ ਪੇ ਪਾਰਟੀ ਪਿੱਛੋਂ ਸਾਨੂੰ ਮਾਲ ਭੇਜ ਰਹੀ ਹੈ, ਕੁਛ ਉਹਦੇ ਡਾਕੂਮੈਂਟ ਸਾਨੂੰ ਸਹੀ ਨਹੀਂ ਲੱਗ ਰਹੇ ਸੀਗੇ। ਅੱਜ ਅਸੀਂ ਜੁਆਇੰਟਲੀ ਬੈਠ ਕੇ ਇੱਕ ਐਸੋਸੀਏਸ਼ਨ ਦੇ ਨਾਲ, ਸਕ੍ਰੈਪ ਨਾਲ ਅਸੀਂ ਜੁਆਇੰਟਲੀ ਮੀਟਿੰਗ ਕੀਤੀ ਹੈ, ਜਿਸ 'ਚ ਅਸੀਂ ਸਰਬਸੰਮਤੀ ਨਾਲ ਟੋਟਲੀ ਤੁਹਾਨੂੰ ਅਸੀਂ ਅੱਜ ਦੱਸਣਾ ਚਾਹੁੰਦੇ ਹਾਂ ਵੀ ਇੱਕ ਅੱਜ ਅਸੀਂ ਸਰਬਸੰਮਤੀ ਨਾਲ ਇਹ ਫੈਸਲਾ ਲਿੱਤਾ ਵੀ ਅਗਰ ਕੋਈ ਡਾਕੂਮੈਂਟ ਦੇ ਵਿੱਚ ਕਮੀ ਆਈ ਕਿਸੇ ਵੀ ਤਰ੍ਹਾਂ ਦੀ, ਬਾਰ ਵਾਰ ਤੁਹਾਨੂੰ ਇੱਕੋ ਗੱਲ ਕਹਿ ਰਹੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਆਈ ਪਿੱਛੋਂ ਮਾਲ ਦੇ ਵਿੱਚ ਜਿਹੜਾ ਟ੍ਰੇਡਰ ਪਰਚੇਜ ਕਰਕੇ ਲੈ ਕੇ ਆ ਰਿਹਾ ਮਾਲ, ਕੋਈ ਵੀ ਡਾਕੂਮੈਂਟ ਦੀ ਉਹਦੀ ਪਰਚੇਜ ਦੇ ਵਿੱਚ ਕੋਈ ਕਮੀ ਆਈ ਤਾਂ ਅਸੀਂ ਉਹਦੀ G S T ਨਹੀਂ ਦੇਣਾ। ਅੱਜ ਅਸੀਂ ਇਸ ਗੱਲ ਦੀ ਸਹਿਮਤੀ ਕੀਤੀ। ਸਾਨੂੰ ਸਾਨੂੰ ਸਕ੍ਰੈਪ ਐਸੋਸੀਏਸ਼ਨ ਦੇ ਪ੍ਰਧਾਨ ਨੇ ਵੀ ਸਾਨੂੰ ਇਹ ਗੱਲ ਯਕੀਨ ਦਿਲਾਇਆ ਵੀ ਪ੍ਰਧਾਨ ਜੀ, ਅਗਰ ਡਾਕੂਮੈਂਟ ਦੇ ਵਿੱਚ ਕੋਈ ਕਮੀ ਹੈ, ਤੁਸੀਂ ਬੇਸ਼ੱਕ ਉਹਨਾਂ ਦਾ G S T ਰੋਕੋ, ਅਸੀਂ ਤੁਹਾਡੇ ਨਾਲ ਹਾਂ। ਅੱਜ ਇਹ ਗੱਲ ਸਾਨੂੰ ਪੂਰੇ ਬਹੁਤ ਵੱਡੇ ਮਾਣ ਨਾਲ ਤੁਹਾਨੂੰ ਕਹਿਣੀ ਪੈ ਰਹੀ ਹੈ ਵੀ ਸਾਡੇ ਪ੍ਰਧਾਨ ਜੀ ਸਾਡੇ ਨਾਲ ਆ ਸਕ੍ਰੈਪ ਐਸੋਸੀਏਸ਼ਨ ਦੇ। ਔਰ ਅਸੀਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿਣਾ ਚਾਹੁੰਦੇ ਤੁਹਾਡੇ ਮਾਧਿਅਮ ਤੋਂ ਵੀ ਜਿਹੜਾ ਵੀ ਹੁਣ ਪਿੱਛੇ ਬਿਨਾਂ ਵਿਦਆਊਟ ਡਾਕੂਮੈਂਟ ਜਾਂ ਫੇਕ ਡਾਕੂਮੈਂਟ ਨਾਲ ਕੰਮ ਕਰ ਰਿਹਾ, ਉਹ ਕੰਮ ਬੰਦ ਕਰ ਦੇਵੇ, ਸਹੀ ਡਾਕੂਮੈਂਟ ਨਾਲ ਕੰਮ ਕਰੇ। ਅਸੀਂ ਕੱਲ੍ਹ ਤੋਂ ਚੈਕਿੰਗ, ਅੱਗੇ ਵੀ ਚੈਕਿੰਗ ਚੱਲ ਰਹੀ ਹੈ ਸਾਡੀ, ਹੁਣ ਵੀ ਅਸੀਂ ਅੱਗੇ ਚੈਕਿੰਗ ਕਰਨੀ ਹੈ। ਤਾਂ ਜਿਹੜੇ ਵੀ ਡਾਕੂਮੈਂਟ ਦੇ ਵਿੱਚ ਸਾਨੂੰ ਕੋਈ ਕਮੀ ਪੇਸ਼ੀ ਪਾਈ ਗਈ ਤਾਂ ਕਾਈਂਡਲੀ ਉਹਦਾ ਅਸੀਂ G S T ਨਹੀਂ ਦੇਣਾ। ਔਰ ਇਸ ਕਰਕੇ ਸਾਡੀ ਰਿਕੁਐਸਟ ਹੈ ਹਰੇਕ ਟ੍ਰੇਡਰ ਭਰਾ ਨੂੰ ਸਕ੍ਰੈਪ ਦੇ ਨੂੰ, ਉਹ ਦੇਖ ਕੇ ਆਪਣੇ ਡਾਕੂਮੈਂਟ ਚੈੱਕ ਕਰਕੇ ਮਾਲ ਮੰਗਾਵੇ।
ਕੁਛ ਕਬਾੜੀਏ ਨੇ ਡਾਇਰੈਕਟ ਫਰਨਿਸ਼ਾਂ ਨੂੰ ਮਾਲ ਵੇਚ ਰਹੇ ਨੇ, ਉਹਨਾਂ ਬਾਰੇ?
ਹਾਂ, ਉਹ ਉਹਨਾਂ ਬਾਰੇ ਅਸੀਂ ਮੈਂ ਇਹ ਦੱਸਣਾ ਚਾਹੁੰਦਾ ਸਕ੍ਰੈਪ ਵਾਲਿਆਂ ਨੂੰ, ਜਿਹੜੇ ਸਾਡੇ ਫਰਨਿਸ਼ ਐਸੋਸੀਏਸ਼ਨ ਦੇ ਸਾਡੇ ਮੈਂਬਰਸ ਨੇ, ਮੇਰੇ ਭਰਾ ਨੇ, ਉਹਨਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਥਾਈਂ ਵੀ ਜਿਹੜਾ ਤੁਸੀਂ ਡਾਇਰੈਕਟ ਮਾਲ ਉੱਥੋਂ ਪਰਚੇਜ ਕਰ ਰਹੇ ਹੋ ਪਿੱਛੋਂ, ਕਾਈਂਡਲੀ ਉਹਦੇ ਡਾਕੂਮੈਂਟ ਸਾਰੇ ਚੈੱਕ ਕਰ ਲਓ, ਕੰਡਾ ਪਰਚੀ, ਬਿਲਟੀ, ਉਹਦਾ ਅਕਾਊਂਟ ਵਗੈਰਾ ਸਾਰਾ ਕੁਝ ਚੈੱਕ ਕਰਕੇ ਮਾਲ ਪਰਚੇਜ ਕਰੋ, ਕਿਉਂਕਿ ਉਹ ਬੰਦੇ ਜਿਹੜੇ ਪਿੱਛੇ ਵਾਲੇ ਨੇ ਉਹ ਨਹੀਂ ਕੰਮ ਸਹੀ ਪ੍ਰੋਪਰ ਢੰਗ ਨਾਲ ਕਰ ਰਹੇ। ਨੁਕਸਾਨ ਸਾਡਾ ਆਪਣੇ ਭਰਾਵਾਂ ਦਾ। ਸੌ ਦੋ ਸੌ ਦਾ ਜਿਹੜਾ ਲਾਲਚ ਹੈ ਕਮਿਸ਼ਨ ਦਾ ਉਹ ਛੱਡ ਦਿਓ, ਸੌ ਦੋ ਸੌ ਰੇਟ ਦਾ ਲਾਲਚ ਉਹ ਛੱਡ ਦਿਓ। ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵੱਡਾ ਇਹਦਾ ਆਪਾਂ ਨੂੰ ਪੈ ਇਫੈਕਟ ਪੈਣਾ, ਬਹੁਤ ਵੱਡਾ ਆਪਾਂ ਨੂੰ ਭੁਗਤਣਾ ਪੈਣਾ ਕੰਮ ਇਹ। ਮੈਂ ਤੁਹਾਨੂੰ ਵਾਰ-ਵਾਰ ਤੁਹਾਡੇ ਨਾਲ ਰਿਕੁਐਸਟ ਕਰਦਾ, ਡਾਇਰੈਕਟ ਮਾਲ ਜਿਹੜਾ ਤੁਸੀਂ ਪਰਚੇਜ ਕਰਦੇ ਹੋ, ਡਾਕੂਮੈਂਟ ਚੈੱਕ ਕਰ ਲਓ ਆਪਣੇ।
ਅੱਜ ਅ, ਸਾਡੀ ਪ੍ਰਧਾਨ ਜੀ ਟੋਨੀ ਬਾਊ ਜੀ ਜਿੰਦਲ ਜੀ ਨਾਲ ਸਾਡੀ ਮੀਟਿੰਗ ਹੋਈ ਹੈ ਜੀ ਫਰਨਸ ਐਸੋਸੀਏਸ਼ਨ ਨਾਲ। ਬ ਕਾਫੀ ਗੰਭੀਰ ਮੁੱਦਿਆਂ 'ਤੇ ਹੋਈ ਹੈ ਜੀ। ਅ, ਜਿਹੜੀ ਜਿੱਦਾਂ ਕਿ G S T ਦੇ ਜਿਹੜੇ ਪਿੱਛੋਂ ਡਾਕੂਮੈਂਟ ਆ ਰਹੇ ਨਾ, ਕੁਝ ਸਾਡੇ 'ਚ ਗਲਤ ਅਨਸਰ ਸਾਡੇ 'ਚ ਵੀ ਵੜ ਗਏ। ਉਹਨਾਂ ਨੂੰ ਨੱਥ ਪਾਉਣ ਵਾਸਤੇ ਜੋ ਇਹ ਉਪਰਾਲਾ Steet city furnish association ਕਰ ਰਹੀ ਹੈ, ਬਾਊ ਜੀ ਟੋਨੀ ਬਾਊ ਜੀ ਕਰ ਰਹੇ ਨੇ, ਇਹਦੇ ਵਿੱਚ ਅਸੀਂ ਨਾਲ ਆ ਜੀ ਇਹਨਾਂ ਦੇ, ਕਿਉਂਕਿ ਕੁਝ ਗਲਤ ਅਨਸਰ ਵੜ ਗਏ, ਉਹ ਉਹਨਾਂ ਕੋਲ ਪੂਰੇ ਡਾਕੂਮੈਂਟ ਨਹੀਂ ਹੁੰਦੇ, ਅਕਾਊਂਟਸ ਵੀ ਉਹਨਾਂ ਦੇ ਪਿੱਛੇ ਸਹੀ ਨਹੀਂ ਹੁੰਦੇ, ਔਰ ਕੱਲ੍ਹ ਨੂੰ ਜਦੋਂ ਇਨਕੁਆਇਰੀਆਂ ਕੋਈ ਨਿਕਲਦੀਆਂ, ਡਿਪਾਰਟਮੈਂਟ ਕੱਢਦਾ, ਤਾਂ ਉਹਦੇ ਵਿੱਚ ਟਰੇਡਰ ਵੀ ਫਸਦਾ ਹੈ, ਨਾਲ ਫਰਨਸ ਐਸੋਸੀਏਸ਼ਨ ਨੂੰ ਵੀ ਪ੍ਰੋਬਲਮ ਹੁੰਦੀ ਹੈ, ਅਤੇ ਉਹ ਚੀਜ਼ ਨੂੰ ਸਫਰ ਕਰ ਰਹੇ ਨੇ ਇੰਡਸਟਰੀ। ਉਹ ਇੰਡਸਟਰੀ ਪਹਿਲਾਂ ਹੀ ਥੋੜ੍ਹੀ ਜਿਹੀ ਲੋਸ ਚੱਲ ਰਹੀ ਆ, ਉਹਦੇ ਨਾਲ ਇਹ ਇਹਨੂੰ ਹੋਰ ਢਾਹ ਲੱਗ ਰਹੀ ਹੈ। ਜੋ ਇਹਨਾਂ ਨੇ ਇਹ ਸਾਨੂੰ ਬੁਲਾਇਆ ਇੱਥੇ, ਸਾਨੂੰ ਮਤਲਬ ਸਾਨੂੰ ਬੜੇ ਮਾਣ ਵਾਲੀ ਗੱਲ ਹੈ ਸਾਨੂੰ ਇਹ ਵੀ ਇਹਨਾਂ ਨੇ ਬੁਲਾ ਕੇ ਸਾਨੂੰ ਇਹ ਪੁੱਛਿਆ ਵੀ ਇੱਦਾਂ ਕਰ ਸਕਦੇ ਹਾਂ, ਤਾਂ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਜੀ। ਜੋ ਗਲਤ ਹੋਏਗਾ ਅਸੀਂ ਉਹਦਾ ਸਾਥ ਨਹੀਂ ਦੇਵਾਂਗੇ, ਚਾਹੇ ਉਹ ਫਰਨਸ ਵਾਲਾ, ਚਾਹੇ ਉਹ ਕੋਈ ਟਰੇਡਰ ਹੈ। ਅਗਰ ਉਸ ਪ੍ਰੋਪਰ ਡਾਕੂਮੈਂਟ ਨਾਲ ਕੰਮ ਨਹੀਂ ਕਰ ਰਿਹਾ ਤਾਂ ਅਸੀਂ ਪ੍ਰਧਾਨ ਜੀ ਨੂੰ ਕਹਿੰਦੇ ਹਾਂ ਵੀ ਉਹਦਾ Gst ਵੀ ਰੋਕੋ, ਉਹਦੀ ਪੇਮੈਂਟ ਵੀ ਰੋਕ ਦਿਓ, ਠੀਕ ਹੈ ਜੀ, ਕਿਉਂਕਿ ਅਸੀਂ ਗਲਤ ਬੰਦੇ ਨੂੰ ਚਾਹੁੰਦੇ ਨਹੀਂ ਇਸ ਬਾਜ਼ਾਰ ਦੇ ਅੰਦਰ। ਔਰ ਉਹਨਾਂ ਗਲਤ ਬੰਦਿਆਂ ਨੇ ਸਾਡੇ ਗੋਬਿੰਦਗੜ੍ਹ ਦਾ ਨਾਮ ਵੀ ਖਰਾਬ ਕੀਤਾ, ਸਾਡੀ ਇੰਡਸਟਰੀ ਦਾ ਨਾਮ ਵੀ ਖਰਾਬ ਕੀਤਾ। ਇਸ ਉਪਰਾਲੇ ਨਾਲ ਸਹੀ ਬੰਦੇ ਨੂੰ ਕੰਮ ਕਰਨ ਦਾ ਮੌਕਾ ਮਿਲੂਗਾ, ਸਹੀ ਤਰੀਕੇ ਨਾਲ ਕੰਮ ਕਰਨ ਦਾ ਮੌਕਾ ਮਿਲੂਗਾ, ਸਾਡਾ ਵੀ ਕੰਮ ਵਧੂਗਾ ਜਿਹੜੇ ਸਹੀ ਟਰੇਡਰ ਨੇ।
Thank you.
ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਹਰ ਤਰ੍ਹਾਂ ਦਾ ਜੋ ਵੀ ਸਾਥ ਚਾਹੁੰਦੇ ਨੇ, ਮੈਂ ਦੇਣ ਨੂੰ ਤਿਆਰ ਹਾਂ ਜੀ।
Thank you, thank you.